ਕੌਣ ਕਹਿੰਦਾ ਕਿ ਪੰਜਾਹ ਤੋਂ ਬਾਅਦ ਲੋਕ ਬੁੱਢੇ ਹੋ ਜਾਂਦੇ ਨੇ? ਅੱਜ ਇੱਕ ਅਜਿਹੇ ਇਨਸਾਨ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਅ, ਜਿਨ੍ਹਾਂ ਤੇ ਐਦਾਂ ਲੱਗਦਾ ਕਿ ਜਵਾਨੀ ਹੁਣੇ-ਹੁਣੇ ਆਈ ਹੈ ਤੇ ਅ, ਦੇਖਣ ਦੇ ਵਿੱਚ ਕਿਸੇ ਐਕਟਰ ਤੋਂ ਘੱਟ ਨਹੀਂ ਲੱਗਦੇ।
ਮੈਂ ਉਹੀ ਕਿਹਾ ਨਾ, ਜਵਾਨੀ ਵਾਲੀ ਗੱਲ ਵੀ ਹੁਣ ਜਵਾਨੀ ਆਈ ਹੈ। ਇਹ ਮੈਂ ਸੁਣਦਾ ਰਹਿਣਾ ਅੱਜ ਕੱਲ੍ਹ, ਜਵਾਨੀ ਆਈ।
ਜੀ
ਮੇਰਾ ਨਾਮ ਅਦਨਾਨ ਅਲੀ ਖਾਨ ਹੈ ਜੀ।
ਜੀ।
ਮੈਂ ਇੱਕ ਮਾਡਲ ਹਾਂ ਤੇ ਪਿਛਲੇ ਕੁਝ ਮਹੀਨਿਆਂ ਤੋਂ ਥੋੜ੍ਹਾ ਜਿਹਾ ਫੇਮਸ ਹੋਇਆ, ਕਾਫੀ ਫੈਸ਼ਨ ਸ਼ੋਜ਼ ਕਰਦਾ।
ਜੀ।
ਕੁੜੀਆਂ ਦੇ ਤਾਂ ਆਈ ਜਾਂਦੇ। ਹੁਣ ਮੇਰੇ ਮੇਰੀ ਐਕਚੁਅਲੀ ਇੱਕ ਫੈਸ਼ਨ ਸ਼ੋਅ ਕੰਪਨੀ ਵੀ ਖੋਲੀ ਹੈ। ਮੈਂ ਮੈਂ ਦੁਬਈ ਗਿਆ ਸੀਗਾ, ਉੱਥੇ ਇੱਕ ਪਾਰਟਨਰਸ਼ਿਪ ਕੀਤੀ ਉਹਨਾਂ ਨਾਲ। ਇੱਕ ਉੱਥੇ ਦੇ ਆਰਗੇਨਾਈਜ਼ ਕਰਦੇ ਨੇ ਬੜੇ ਬਹੁਤ ਵੱਡੇ ਫੈਸ਼ਨ ਸ਼ੋਅ ਆਰਗੇਨਾਈਜ਼ ਹੈਗੇ ਦੁਬਈ ਦੇ ਸੋਸ਼ਲ ਮੀਡੀਆ ਤੇ, ਉਹ ਵੀ ਇੱਕ ਐਗਜ਼ਾਮਪਲ ਨੇ।
ਜੀ।
ਔਰ ਇੱਕ ਮੇਰੇ ਵਾਲਾ ਵੀ ਐਗਜ਼ਾਮਪਲ ਹੈ ਕਿ ਮੈਂ ਤਾਂ ਚੁਰੰਜਾ ਸਾਲ ਦੀ ਉਮਰ 'ਚ ਆ ਕੇ ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿ ਮੈਂ ਚੂੰਡੀ ਵੱਢ ਕੇ ਕਈ ਵਾਰ ਆਪਣੇ ਆਪ ਨੂੰ ਪੁੱਛਦਾ ਹੁੰਦਾ ਵੀ ਹੋ ਕੀ ਗਿਆ ਤੇਰੇ ਨਾਲ।
ਜੀ ਜੀ।
ਸੋ ਜਦ ਵਰਕਆਊਟ ਕੀਤਾ, ਭੱਜਦੇ ਹਾਂ, ਡੇਲੀ ਰਨਿੰਗ ਕਰਦੇ ਹਾਂ, ਤੇ ਇੱਕ ਮੂੰਹ ਤੇ ਗਲੋ ਆਇਆ। ਉਹ ਆਪ ਹੀ ਫੀਲ ਹੋ ਰਿਹਾ ਸੀ ਵੀ ਕੁਝ ਚੰਗੀ ਚੀਜ਼ ਹੋ ਰਹੀ ਹੈ ਮੇਰੇ ਨਾਲ।
ਜੀ। ਵੀਡੀਓ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਕੌਣ ਕਹਿੰਦਾ ਕਿ ਪੰਜਾਹ ਤੋਂ ਬਾਅਦ ਲੋਕ ਬੁੱਢੇ ਹੋ ਜਾਂਦੇ ਨੇ? ਅੱਜ ਇੱਕ ਅਜਿਹੇ ਇਨਸਾਨ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਅ, ਜਿਨ੍ਹਾਂ ਤੇ ਐਦਾਂ ਲੱਗਦਾ ਕਿ ਜਵਾਨੀ ਹੁਣੇ-ਹੁਣੇ ਆਈ ਹੈ ਤੇ ਅ, ਦੇਖਣ ਦੇ ਵਿੱਚ ਕਿਸੇ ਐਕਟਰ ਤੋਂ ਘੱਟ ਨਹੀਂ ਲੱਗਦੇ। ਤੇ ਖਾਸ ਗੱਲ ਇਹ ਹੈ ਕਿ ਇਹ modeling ਵੀ ਕਰਦੇ ਨੇ। ਸਭ ਤੋਂ ਪਹਿਲਾਂ ਇਹਨਾਂ ਦਾ ਨਾਮ ਜਾਣਾਂਗੇ ਤੇ ਸਵਾਗਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਫੇਰ ਮੇਰੀ ਗੱਲ ਤੇ ਹੱਸੇ।
ਮੈਂ ਉਹੀ ਕਿਹਾ ਨਾ, ਜਵਾਨੀ ਵਾਲੀ ਗੱਲ ਵੀ ਹੁਣ ਜਵਾਨੀ ਆਈ ਹੈ। ਇਹ ਮੈਂ ਸੁਣਦਾ ਰਹਿਣਾ ਅੱਜ ਕੱਲ੍ਹ, ਜਵਾਨੀ ਆਈ।
ਜੀ
ਮੇਰਾ ਨਾਮ ਅਦਨਾਨ ਅਲੀ ਖਾਨ ਹੈ ਜੀ।
ਜੀ।
ਮੈਂ ਇੱਕ ਮਾਡਲ ਹਾਂ ਤੇ ਪਿਛਲੇ ਕੁਝ ਮਹੀਨਿਆਂ ਤੋਂ ਥੋੜ੍ਹਾ ਜਿਹਾ ਫੇਮਸ ਹੋਇਆ, ਕਾਫੀ ਫੈਸ਼ਨ ਸ਼ੋਜ਼ ਕਰਦਾ, ਪ੍ਰੀਮੀਅਮ ਫੈਸ਼ਨ ਸ਼ੋਜ਼ ਜਿਹੜੇ ਹੈਗੇ, ਐਜ਼ ਅ ਸ਼ੋਅ ਸਟਾਪਰ ਕਰਦਾ, as a not as a model.
ਜੀ। ਜੀ।
ਮਤਲਬ modeling 'ਚ ਵੀ ਹੁੰਦਾ ਕਿ ਇੱਕ ਨਾਰਮਲ ਮਾਡਲ ਹੁੰਦੇ ਨੇ, ਉਹ ਸੁਪਰ ਸ਼ੋਅ ਸਟਾਪਰ ਹੁੰਦਾ।
ਜੀ।
ਕਿ ਰੱਬ ਨੇ ਇੱਕ ਤਰ੍ਹਾਂ ਨਾਲ ਬਾਂਹ ਫੜੀ,
ਜੀ
ਥੋੜ੍ਹਾ ਜਿਹਾ ਆਪਣੀ ਬਾਡੀ ਤੇ ਧਿਆਨ ਦਿੱਤਾ। ਆਪਣੀ ਮੇਰਾ ਇੱਕ ਸਭ ਨੂੰ ਕਹਿਣਾ ਹੁੰਦਾ ਕਿ ਆਪਣੇ ਆਪਣੇ ਆਪ ਨੂੰ ਪਿਆਰ ਕਰਨਾ ਸਿੱਖੋ।
ਜੀ।
ਜੇ ਤੁਸੀਂ ਆਪਣੇ ਆਪ ਨੂੰ ਪਿਆਰ ਕਰੋਗੇ, ਬਾਡੀ ਤੁਹਾਨੂੰ ਉਵੇਂ ਬਣ ਕੇ ਬਾਹਰ ਆਏਗੀ।
ਜੀ।
ਸੋ ਜਦ ਵਰਕਆਊਟ ਕੀਤਾ, ਭੱਜਦੇ ਹਾਂ, ਡੇਲੀ ਰਨਿੰਗ ਕਰਦੇ ਹਾਂ, ਤੇ ਇੱਕ ਮੂੰਹ ਤੇ ਗਲੋ ਆਇਆ। ਉਹ ਆਪ ਹੀ ਫੀਲ ਹੋ ਰਿਹਾ ਸੀ ਵੀ ਕੁਛ ਚੰਗੀ ਚੀਜ਼ ਹੋ ਰਹੀ ਹੈ ਮੇਰੇ ਨਾਲ।
ਜੀ ਜੀ।
ਤੇ ਫਿਰ ਉਹ ਫੋਟੋਆਂ ਖਿੱਚ ਕੇ ਪਾਉਣੀਆਂ, ਮੈਨੂੰ ਚੰਗਾ ਲੱਗਦਾ ਫਿਰ ਫੋਟੋਆਂ ਖਿੱਚ ਕੇ ਪਾਉਣੀਆਂ।
ਜੀ।
ਪਹਿਲਾਂ ਪਹਿਲਾਂ ਦੁਨੀਆ ਕਹਿੰਦੀ ਹੁੰਦੀ ਸੀ ਬੁੱਢੇ ਨੂੰ ਕੀ ਹੋ ਗਿਆ, ਪਾਗਲ ਹੋ ਗਿਆ, ਰੋਜ਼ ਹੀ ਫੋਟੋਆਂ ਪਾਈ ਜਾਂਦਾ।
ਜੀ।
ਬਟ ਹੌਲੀ ਹੌਲੀ ਜਦ ਉਹਦੇ ਰਿਜ਼ਲਟ ਮਿਲਣੇ ਸ਼ੁਰੂ ਹੋਏ, ਮਤਲਬ modeling 'ਚ ਆ ਗਿਆ, ਇੱਕ ਅੱਧੀ ਫਿਲਮ ਵੀ ਮਿਲੀ ਸੀਗੀ, ਖੈਰ ਉਹ ਅਨਲੱਕੀ ਸੀਗਾ, ਉਹ ਨਹੀਂ ਹੋ ਪਾਈ ਕਿਉਂਕਿ ਅੰਮ੍ਰਿਤਪਾਲ ਦਾ ਇਸ਼ੂ ਪੈ ਗਿਆ ਸੀ।
ਜੀ।
ਤੇ ਐਡ ਸ਼ੂਟ ਮਿਲ ਗਏ, ਉਸ ਤੋਂ ਬਾਅਦ ਫੈਸ਼ਨ ਸ਼ੋਜ਼ ਆ ਗਏ। ਤੇ ਮੇਰੀ ਤਾਂ ਮਤਲਬ ਜ਼ਿੰਦਗੀ ਜਿਹੜੀ ਹੈਗੀ ਉਹ ਸੋਸ਼ਲ ਮੀਡੀਆ ਨੇ ਚੇਂਜ ਕੀਤੀ ਹੈ, ਕਿਉਂਕਿ ਸੋਸ਼ਲ ਮੀਡੀਆ ਨਾ ਹੁੰਦਾ, ਨਾ ਹੀ ਮੈਂ ਆਪਣੀਆਂ ਫੋਟੋਆਂ ਪਾਉਂਦਾ, ਨਾ ਹੀ ਕਿਸੇ ਨੂੰ ਪਤਾ ਲੱਗਦਾ।
ਜੀ।
ਮੈਂ ਕਿਹੜਾ ਕਿਸੇ ਕਾਸਟਿੰਗ ਵਾਲੇ ਕੋਲ ਗਿਆ ਜਾਂ ਮੈਂ ਕਿਸੇ ਕਿਸੇ ਕੋਲ ਗਿਆ ਜਾ ਕੇ ਆਪਣਾ ਉਹ ਪੋਰਟਫੋਲੀਓ ਦਿੱਤਾ।
ਜੀ।
ਮੈਂ ਤਾਂ ਆਪਣੇ ਇੱਧਰ ਵੀ ਆਪਣਾ ਟਵਿੱਟਰ 'ਤੇ ਜਾਂ ਇੰਸਟਾ 'ਤੇ ਹੀ ਪਾਈ ਜਾਂਦਾ ਤੇ ਉੱਥੋਂ ਹੀ ਮੈਨੂੰ ਮਿਲ ਗਿਆ।
ਜੀ।
ਇੱਕ ਮੈਸੇਜ ਹੈ ਕਿ ਵਧੀਆ ਤਰੀਕੇ ਨਾਲ ਇੱਕ ਪੋਜ਼ਿਟਿਵ ਵੇ ਨਾਲ ਤੁਸੀਂ ਜੇ ਸੋਸ਼ਲ ਮੀਡੀਆ ਯੂਜ਼ ਕਰੋਗੇ ਤਾਂ ਤੁਹਾਨੂੰ ਉਹ ਕਾਮਯਾਬੀ ਵੀ ਦੇ ਸਕਦਾ, ਬਜਾਏ ਕਿ ਤੁਸੀਂ ਵਿਹਲੇ ਬੈਠ ਕੇ ਨਫ਼ਰਤ ਫੈਲਾਉਣ ਵਾਲੀਆਂ ਜਾਂ WhatsApp university ਦੇ ਥਰੂ ਤੁਸੀਂ ਆਪਣਾ ਉਹ ਗਲਤ ਗਲਤ ਚੀਜ਼ਾਂ ਫੈਲਾਈ ਜਾਂਦੇ ਹੋ।
ਜੀ।
ਉਹ ਛੱਡ ਕੇ ਕੋਈ ਚੰਗਾ ਕੰਮ ਕਰ ਲਓ ਤੇ ਇੱਕ ਜਿੰਦਾ ਜਾਂਦੀ ਐਗਜ਼ਾਮਪਲ ਆ ਮੈਂ ਕਿ ਤੁਹਾਨੂੰ ਸਕਸੈਸ ਵੀ ਮਿਲ ਸਕਦੀ ਹੈ।
ਜੀ।
ਪੈਂਡੈਮਿਕ ਤੋਂ ਬਾਅਦ ਕਾਫੀ ਘਰੇਲੂ ਲੇਡੀਜ਼ ਨੇ ਆਪਣਾ ਜਿਹੜੀ ਹੋਮ ਮੇਕਰ ਸੀਗੀਆਂ, ਉਹਨਾਂ ਨੇ ਬਿਜ਼ਨਸ ਸ਼ੁਰੂ ਕੀਤੇ ਸੀਗੇ ਸੋਸ਼ਲ ਮੀਡੀਆ ਤੇ, ਉਹ ਵੀ ਇੱਕ ਐਗਜ਼ਾਮਪਲ ਨੇ।
ਜੀ।
ਔਰ ਮੇਰੇ ਵਾਲਾ ਵੀ ਐਗਜ਼ਾਮਪਲ ਹੈ ਕਿ ਮੈਂ ਤਾਂ ਚੁਰੰਜਾ ਸਾਲ ਦੀ ਉਮਰ 'ਚ ਆ ਕੇ ਮੈਨੂੰ ਤਾਂ ਸਮਝ ਨਹੀਂ ਆ ਰਹੀ ਕਿ ਮੈਂ ਚੁੰਡੀ ਵੱਢ ਕੇ ਕਈ ਵਾਰ ਆਪਣੇ ਆਪ ਨੂੰ ਪੁੱਛਦਾ ਹੁੰਦਾ ਵੀ ਹੋ ਕੀ ਗਿਆ ਤੇਰੇ ਨਾਲ।
ਜੀ। ਜੀ।
ਇਹ ਦਾਨ ਸਾਰੀ ਸੋਸ਼ਲ ਮੀਡੀਆ ਦੀ।
ਜੀ, ਮੰਨਦੇ ਹੋ ਕਿ ਸੋਸ਼ਲ ਮੀਡੀਆ ਤੁਹਾਡੇ ਲਈ ਲੋਟਰੀ ਤੋਂ ਘੱਟ ਨਹੀਂ ਆ?
ਨਾ, ਮੇਰੀ ਤਾਂ ਲੋਟਰੀ ਨਿਕਲੀ ਹੈ, ਜਿਵੇਂ ਹੁੰਦਾ ਨਹੀਂ ਉਹ ਕਰੋੜਾਂ ਦੀ ਲੋਟਰੀ ਨਿਕਲਦੀ ਹੁੰਦੀ ਹੈ, ਉਹ ਵੀ ਹੈ ਮੇਰੇ ਲਈ ਸੋਸ਼ਲ ਮੀਡੀਆ ਮੰਨਿਆ।
ਜੀ।
ਬਟ ਉਹਦੇ ਨਾਲ ਨਾਲ ਜਿਹੜੀ ਉਹਦੇ ਪਿੱਛੇ ਮਿਹਨਤ ਲੱਗੀ ਨਾ, ਉਹ ਮਿਹਨਤ ਵੀ ਹੈਗੀ। ਦੇਖੋ, ਇਹ ਨਹੀਂ ਹੈ ਕਿ ਸਿਰਫ ਸੋਸ਼ਲ ਮੀਡੀਆ ਤੇ ਹੋ ਗਿਆ। ਉਹਦੇ ਪਿੱਛੇ ਲੁੱਕ ਬਣਾਉਣ ਨੂੰ, ਆਪਣੀ ਬਾਡੀ ਨੂੰ ਮੇਨਟੇਨ ਕਰਨ ਨੂੰ ਬਹੁਤ ਮਿਹਨਤ ਕਰਨੀ ਪਈ, ਬਹੁਤ will power ਚਾਹੀਦੀ ਹੈ। ਤੁਸੀਂ ਇਸ ਉਮਰ 'ਚ ਜਦ ਭੱਜਣਾ ਸਟਾਰਟ ਕਰਦੇ ਹੋ ਜਾਂ ਆਪਣੀ ਵਰਕਆਊਟਸ ਕਰਦੇ ਹੋ, ਜਿਮ ਜਾਂਦੇ ਹੋ, ਤੇ ਫਿਰ ਇੱਕ ਪੋਜ਼ਿਟਿਵ ਮਾਈਂਡਸੈਟ ਹੁੰਦਾ ਤੁਹਾਡਾ, ਜਿਹੜਾ ਤੁਸੀਂ ਹਰ ਚੀਜ਼ ਨੂੰ ਵਧੀਆ ਤਰੀਕੇ ਨਾਲ ਦੇਖਣ ਲੱਗ ਜਾਂਦੇ ਹੋ। ਤੁਹਾਨੂੰ ਸਾਰਾ ਸੰਸਾਰ ਹੀ ਵਧੀਆ ਲੱਗਣ ਲੱਗ ਜਾਂਦਾ ਜਦ ਤੁਸੀਂ ਆਪਣੀ ਐਕਸਰਸਾਈਜ਼ ਕਰਦੇ ਹੋ, ਆਪਣੇ ਮਾਈਂਡ ਨੂੰ ਰਿਫਰੈਸ਼ ਕਰਕੇ ਰੱਖਦੇ ਹੋ।
ਜੀ।
ਤੇ ਜਦ ਤੁਸੀਂ ਉਸ ਤਰੀਕੇ ਨਾਲ ਸੰਸਾਰ ਨੂੰ ਦੇਖਦੇ ਹੋ ਨਾ, ਤੇ ਤੁਹਾਨੂੰ ਆਪ ਚੰਗਾ ਲੱਗਦਾ। ਫਿਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਾਲ ਸਪਲੀਮੈਂਟ ਹੈ, ਇਹ ਮਿਲਦੀਆਂ ਸਭ ਸਾਰੇ ਕਰਨ ਟਰਾਈ, ਸਭ ਨੂੰ ਕੁਛ ਨਾ ਕੁਛ ਮਿਲੇਗਾ।
ਜੀ।
ਮਾਡਲਿੰਗ ਨਹੀਂ ਤਾਂ ਕੁਛ ਹੋਰ ਮਿਲੇਗਾ, ਜ਼ਿੰਦਗੀ 'ਚ ਕਾਮਯਾਬੀ ਮਿਲੇਗੀ।
ਜੀ, ਤਾਂ ਤੁਹਾਡੇ ਫਿਟਨੈਸ ਦੀ ਜੇਕਰ ਗੱਲ ਕੀਤੀ ਜਾਵੇ ਨਾ, ਇੱਕ ਦਿਨ ਦੀ ਰੂਟੀਨ ਦੱਸੋਗੇ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਕਿਵੇਂ ਮੇਨਟੇਨ ਰੱਖਦੇ ਹੋ ਤੇ ਕਿਵੇਂ ਕਿਵੇਂ ਕੀ ਕੀ ਕਰਦੇ ਹੋ ਤਾਂ ਜੋ ਕਿ ਐਦਾਂ ਦੀ ਸਿਹਤ ਤੁਹਾਨੂੰ ਮਿਲਦੀ ਹੈ?
ਠੀਕ ਹੈ, ਸਵੇਰੇ ਉੱਠ ਕੇ ਸਭ ਤੋਂ ਪਹਿਲਾਂ ਤਾਂ ਰਨਿੰਗ ਹੈ ਇੱਕ ਘੰਟੇ ਦੀ, ਤੇ ਸ਼ਾਮ ਨੂੰ ਜਿਮ ਹੈ ਡੇਢ ਘੰਟਾ, ਤੇ ਇਹ ਤਾਂ ਰੂਟੀਨ ਪੱਕਾ ਹੀ ਹੈ।
ਜੀ। ਜੀ।
ਇਸ ਤੋਂ ਇਲਾਵਾ ਜਿਹੜੀ ਡਾਈਟ ਕੰਟਰੋਲ ਹੈ, ਉਹ ਡਾਈਟ ਕੰਟਰੋਲ ਇਹ ਹੈ ਵੀ ਸਵੇਰੇ ਜਿਵੇਂ ਕਹਿੰਦੇ ਨਾਸ਼ਤਾ ਕਰੋ ਰਾਜਿਆਂ ਵਰਗਾ। ਮੈਂ ਪਰੌਂਠੇ ਵੀ ਖਾਣਾ, ਸਭ ਕੁਝ ਹੈ, ਸਵੇਰੇ ਤਾਂ ਮੈਂ ਮਤਲਬ ਹੈਵੀ ਨਾਸ਼ਤਾ ਕਰਨਾ।
ਜੀ।
ਉਸ ਤੋਂ ਬਾਅਦ ਲੰਚ 'ਚ ਆ ਕੇ ਮਤਲਬ ਇੱਕ ਅੱਧਾ ਫੁਲਕਾ ਖਾ ਲਿਆ, ਔਰ ਰਾਤ ਨੂੰ ਡਿਨਰ 'ਚ ਤਾਂ ਮੈਂ ਬਿਲਕੁਲ ਹੀ ਕੰਜੂਸ ਹੋ ਜਾਂਦਾ, ਤੇ ਉਹਦੇ 'ਚ ਤਾਂ ਰੋਟੀ ਬਿਲਕੁਲ ਨਹੀਂ ਖਾਂਦਾ, ਤੇ ਆਪਣੀ ਕੋਈ ਚਿਕਨ ਖਾ ਲਿਆ ਜਾਂ ਐਸਾ ਤੰਦੂਰੀ ਆਈਟਮ ਖਾ ਲਈ, ਜਾਂ ਫਿਸ਼, ਪਹਿਲਾਂ ਸਰਦੀਆਂ ਸੀਗੀਆਂ ਫਿਸ਼ ਫੁਸ਼ ਖਾ ਲੈਂਦੇ ਸੀ, ਉਹ ਨਹੀਂ ਹੈਗਾ ਤਾਂ ਸਬਜ਼ੀਆਂ ਕੱਲੀਆਂ ਬੋਇਲ ਕਰਕੇ ਖਾ ਲਈਆਂ ਜਾਂ ਕੁਝ ਖਾ ਲਿਆ।
ਜੀ। ਜੀ।
ਤੇ ਕੋਸ਼ਿਸ਼ ਕਰਦਾ ਅੱਠ ਸਾਢੇ ਅੱਠ ਵਜੇ ਖਤਮ, ਉਸ ਤੋਂ ਬਾਅਦ ਜਲਦੀ ਸੋਵੋ, ਦਸ ਸਾਢੇ ਦਸ ਗਿਆਰਾਂ ਵਜੇ ਤੱਕ ਸੋ ਜੀ, ਸਵੇਰੇ ਜਲਦੀ ਉੱਠੀ ਤੱਕ।
ਜੀ, ਤਾਂ ਤੁਸੀਂ ਦੱਸਿਆ ਕਿ ਸੋਸ਼ਲ ਮੀਡੀਆ ਨੇ ਹੀ ਤੁਹਾਨੂੰ ਅ, ਨਵੀਂ ਜ਼ਿੰਦਗੀ ਦਿੱਤੀ ਹੈ, ਹਨਾ? ਅਜਿਹੇ ਦੇ ਵਿੱਚ ਫਿਰ ਲੋਕਾਂ ਦੇ ਕਮੈਂਟ ਵੀ ਆਉਂਦੇ ਹੋਣ, ਕੁੜੀਆਂ ਦੇ ਕਿੱਦਾਂ ਦੇ ਕਮੈਂਟ ਆਉਂਦੇ ਨੇ?
ਕੁੜੀਆਂ ਤੇ ਤਾਂ ਹੀ ਜਾਂਦੇ। ਹੁਣ ਮੇਰੇ ਮੇਰੀ ਐਕਚੁਅਲੀ ਇੱਕ ਫੈਸ਼ਨ ਸ਼ੋਅ ਕੰਪਨੀ ਵੀ ਖੋਲੀ ਹੈ। ਮੈਂ ਮੈਂ ਦੁਬਈ ਗਿਆ ਸੀਗਾ, ਉੱਥੇ ਇੱਕ ਪਾਰਟਨਰਸ਼ਿਪ ਕੀਤੀ ਉਹਨਾਂ ਨਾਲ, ਇੱਕ ਉੱਥੇ ਦੇ ਆਰਗੇਨਾਈਜ਼ ਕਰਦੇ ਨੇ ਬੜੇ ਬਹੁਤ ਵੱਡੇ ਫੈਸ਼ਨ ਸ਼ੋਅ ਆਰਗੇਨਾਈਜ਼ ਹੈਗੇ ਦੁਬਈ ਤੋਂ, ਤੇ ਉਹ ਕਹਿੰਦੇ ਵੀ ਤੁਸੀਂ ਇੱਥੇ ਖੋਲ ਲਓ ਕੰਪਨੀ ਤੇ ਇੱਥੋਂ ਤੁਸੀਂ ਮਾਡਲ ਸਾਡੇ ਕੋਲ ਲੈ ਕੇ ਆਇਆ ਕਰੋ ਫੈਸ਼ਨ ਸ਼ੋਅ ਕਰਨ ਨੂੰ। ਹੁਣ ਚੌਵੀ ਮਈ ਨੂੰ ਹੈਗਾ, ਉਹਦੇ ਕਰਕੇ ਮੇਰਾ ਨੰਬਰ ਆ ਗਿਆ ਬਾਹਰ, ਤੇ ਉਹ ਕੁੜੀਆਂ ਜਿਹੜੀਆਂ ਮਾਡਲ ਐਸਪਾਇਰਿੰਗ ਮਾਡਲ ਨੇ ਨਾ, ਉਹ ਆ ਕੇ ਉਹਨਾਂ ਨੂੰ ਮੈਂ ਡਿਟੇਲ ਦੇਣੀ ਹੁੰਦੀ ਹੈ ਤਾਂ ਆਬਵੀਅਸਲੀ, ਤੇ ਉਹ ਫਿਰ ਪਰਸਨਲ ਵੀ ਆ ਜਾਂਦੀਆਂ ਨੇ, "Are you married?"
ਤੇ ਮੈਂ ਤਾਂ ਇੱਕ ਨੂੰ ਜਵਾਬ ਦਿੱਤਾ, ਮੈਂ ਕਿਹਾ ਰੁਕ ਜਾ, ਦੋ ਕੁ ਸਾਲਾਂ 'ਚ ਮੈਂ ਦਾਦਾ ਵੀ ਬਣ ਜਾਊਂਗਾ। ਹਾਲੇ ਮੇਰੇ ਮੁੰਡੇ ਦਾ ਵਿਆਹ ਨਹੀਂ ਹੋਇਆ, ਲੇਕਿਨ ਸਾਲ ਦੋ ਸਾਲ ਨੂੰ ਕਰੂਗਾ ਹੀ ਵਿਆਹ ਉਹ, ਉਹ ਤੋਂ ਬਾਅਦ ਆਪਣਾ ਪੋਤਾ ਪੋਤੀ ਤਾਂ ਹੋਣਗੇ ਹੋਣਗੇ।
ਜੀ।
ਤਾਂ ਮਜ਼ਾਕ ਚੱਲਦਾ ਰਹਿੰਦਾ। ਇਹਦਾ part and parcel of life ਹੈ ਜੀ। ਇਹ ਇਹ ਚੀਜ਼ਾਂ ਜਿਹੜੀ ਸਾਡੀ ਵਾਲੀ ਫੈਸ਼ਨ ਇੰਡਸਟਰੀ ਹੈ, ਇਹਦੇ ਚੱਲਦਾ ਰਹਿੰਦਾ, ਕੋਈ ਵੱਡੀ ਗੱਲ
ਜੀ। ਤਾਂ ਕਿਵੇਂ ਤੁਸੀਂ ਸ਼ੁਰੂਆਤ ਕੀਤੀ ਹੈ ਨਾ ਕਿ ਆਪਣੇ ਸਰੀਰ ਨੂੰ ਐਵੇਂ ਫਿੱਟ ਰੱਖਣਾ, ਕਿਉਂਕਿ ਅਸੀਂ ਇੱਕ ਤੁਹਾਡੀ ਪਹਿਲਾਂ ਪਿਕ ਦੇਖੀ, ਉਹਦੇ ਵਿੱਚ ਤੁਸੀਂ ਕਾਫੀ ਹੈਲਦੀ ਹੋ, ਹਨਾ?
ਇਹ ਇਹ ਪੈਂਡੈਮਿਕ ਜੀ, ਪੈਂਡੈਮਿਕ 'ਚ ਸਭ ਨੇ ਕੀਤੀ ਸੀ। ਪੈਂਡੈਮਿਕ 'ਚ ਜਦ ਆਪਾਂ ਘਰਾਂ 'ਚ ਮਤਲਬ ਅੰਦਰ ਲੌਕ ਹੋ ਕੇ ਬੈਠੇ ਸੀਗੇ ਲੋਕਡਾਊਨ 'ਚ, ਉਸ ਵਕਤ ਸਾਰੇ ਬੰਦਿਆਂ ਨੇ ਐਪਸ ਡਾਊਨਲੋਡ ਕਰਕੇ ਨਾ ਹੈਲਥ ਵਾਲੀਆਂ ਉਹ ਐਕਸਰਸਾਈਜ਼ਾਂ ਸਟਾਰਟ ਕੀਤੀਆਂ ਸੀ। ਮੈਨੇ ਕੰਟੀਨਿਊ ਕਰ ਲਿਆ, ਲੋਕਾਂ ਨੇ ਛੱਡਤਾ, ਠੀਕ ਹੈ।
ਜੀ।
ਉਸ ਤੋਂ ਬਾਅਦ ਮੈਂ ਫਿਰ ਜਿਮ ਜਾਣ ਲੱਗ ਗਿਆ ਜਾਂ ਮੈਂ ਆਪਣੇ ਰਨਿੰਗ ਰੂਨਿੰਗ ਕਰਨ ਲੱਗ ਗਿਆ, ਉੱਥੋਂ ਚੜਿਆ। ਇਹ ਮਤਲਬ ਪੈਂਡੈਮਿਕ ਦਾ ਹੀ ਇੱਕ ਹੈਗਾ ਜਿਹੜੀ ਚੀਜ਼ ਮੈਨੂੰ ਨਵੀਂ ਬਣ ਕੇ ਆਈ।
ਜੀ। ਅ, ਤਾਂ ਜਦੋਂ ਤੁਹਾਡੀ ਲੁੱਕ ਚੇਂਜ ਹੋਈ ਤੇ ਇਸ ਤਰੀਕੇ ਨਾਲ ਤੁਹਾਨੂੰ ਕੰਮ ਮਿਲਣਾ ਸ਼ੁਰੂ ਹੋਇਆ ਨਾ, ਫੈਮਿਲੀ ਦਾ ਕਿੱਦਾਂ ਦਾ ਰਿਐਕਸ਼ਨ ਸੀਗਾ?
ਫੈਮਿਲੀ ਤਾਂ ਪਹਿਲਾਂ ਤਾਂ ਮਤਲਬ ਅੰਡਰ, ਹਾਲੇ ਵੀ ਅੰਡਰ ਸ਼ੌਕ ਹੀ ਹੈ, ਉਹਨਾਂ ਨੂੰ ਸਮਝ ਨਹੀਂ ਆ ਰਿਹਾ ਵੀ ਹੋ ਕੀ ਰਿਹਾ ਇਹਦੇ ਨਾਲ, ਬਟ ਠੀਕ ਹੈ, ਸਪੋਰਟ। ਮੇਰਾ ਬੇਟਾ ਬਹੁਤ ਸਪੋਰਟਿਵ ਹੈ। ਉਹ ਉਹ ਮੇਰਾ ਮੇਰਾ ਇੱਕ ਦੋਸਤ ਵੀ ਹੈ, ਉਹ ਮਤਲਬ ਬੇਟੇ ਦੇ ਨਾਲ ਨਾਲ ਦੋਸਤ ਵੀ ਹੈ। ਕਾਸ਼ ਮੈਂ ਮਤਲਬ ਸਭ ਸਾਰੇ ਸਭ ਦੇ ਬੱਚੇ ਜਿਹੜੇ ਹੈਗੇ, ਮੁੰਡੇ ਜਿਹੜੇ ਹੈਗੇ, ਬਾਪ ਦੇ ਨਾਲ ਐਸਾ ਰਿਲੇਸ਼ਨਸ਼ਿਪ ਰੱਖਣ ਜਿਵੇਂ ਉਹਨੇ ਮੇਰੇ ਨਾਲ ਰੱਖਿਆ ਹੋਇਆ। ਅਸੀਂ ਇੱਕ ਇੱਕ ਗੱਲ ਸ਼ੇਅਰ ਕਰਦੇ ਹਾਂ ਔਰ ਮੇਰੀ ਉਹ ਮੈਨੂੰ ਸਪੋਰਟ ਕਰਦਾ। ਉਹ ਮਤਲਬ ਉਹ ਹਮੇਸ਼ਾ ਤੋਂ ਜੇ ਮੇਰੇ ਮਦਰ ਕਿਸੇ ਗੱਲ ਤੋਂ ਗੁੱਸੇ ਹੋ ਰਹੇ ਨੇ, ਮੇਰੀ ਕੁਝ ਫੋਟੋਗ੍ਰਾਫਸ ਆ ਗਈਆਂ ਜਾਂ ਮੇਰੀ ਵਾਈਫ ਨੂੰ ਚੰਗਾ ਨਹੀਂ ਲੱਗ ਰਿਹਾ, ਉਹ ਹਮੇਸ਼ਾ ਇੱਕ ਵਿੱਚ ਪੈ ਕੇ ਸਭ ਨੂੰ ਸਮਝਾਉਂਦਾ ਕਿ ਕੋਈ ਬਾਤ ਨਹੀਂ, ਇਹ ਤਾਂ ਕੰਮ ਹੈ, ਚਲਤਾ ਰਹੇਗਾ।
ਜੀ।
ਜਿਹੜੀ ਚੀਜ਼ ਮੈਂ ਨਹੀਂ ਸਮਝਾ ਪਾਉਂਦਾ, ਉਹ ਕਰ ਸਮਝਾ ਦਿੰਦਾ ਘਰੇ।
ਜੀ। ਜਿੱਦਾਂ ਤੁਹਾਡੀ ਲੁੱਕ ਚੇਂਜ ਹੋਈ ਹੈ, ਦੇਖੋ ਤੁਹਾਨੂੰ ਤਾਂ ਲੋਕ ਕਮੈਂਟ ਕਰਦੇ ਹੀ ਹੋਣੇ, ਤੁਹਾਡੀ ਤਾਂ ਤਾਰੀਫ ਵੀ ਕਰਦੇ ਹੋਣੇ, ਤੁਹਾਡੀ ਵਾਈਫ ਨੂੰ ਵੀ ਲੋਕ ਤਾਰੀਫ ਕਰਦੇ ਹੋਣੇ ਜਾਂ ਫਿਰ ਕੁਝ ਬੋਲਦੇ ਹੋਣੇ, ਕਦੇ ਉਹਨਾਂ ਨੇ ਤੁਹਾਡੇ ਨਾਲ ਗੱਲ ਸਾਂਝੀ ਕੀਤੀ ਕਿ ਤੁਹਾਡੀ ਲੁੱਕ ਚੇਂਜ ਹੋਈ ਹੈ ਤੇ ਉਹ ਬੰਦੇ ਨੇ ਮੈਨੂੰ ਏਦਾਂ ਕਿਹਾ ਤੁਹਾਡੇ ਬਾਰੇ?
ਉਹ ਉਹ ਹਾਲੇ ਤੱਕ ਇੰਨੇ ਸ਼ੌਕ 'ਚ ਹੈ, ਉਹ ਬੋਲਦੀ ਨਹੀਂ ਕੁਛ। ਜੇ ਉਹਨੂੰ ਬੋਲਦੇ ਵੀ ਹੋਣਗੇ, ਉਹ ਹਾਲੇ ਹਾਲੇ ਤੱਕ ਉਹ ਡੰਬ ਹੋ ਕੇ ਬੈਠੀ, ਉਹ ਦੇਖੀ ਜਾਂਦੀ ਹੁੰਦੀ ਵੀ ਇਹਨੂੰ ਹੋ ਕੀ ਗਿਆ।
ਜੀ।
ਤੇ ਹਾਂ, ਆਬਵੀਅਸਲੀ ਤੇ ਬੰਦੇ ਤਾਰੀਫ ਕਰਦੀ ਹੋਣੀ ਹੈ, ਪਰ ਉਹਨਾਂ ਨੂੰ ਵੀ ਚੰਗਾ ਲੱਗਦਾ ਹੋਣਾ, ਦੁਨੀਆ ਬੋਲਦੀ ਹੈ।
ਜੀ। ਵਾਈਫ ਨੇ ਕਦੇ ਤਾਰੀਫ ਕੀਤੀ ਕਿ ਜਦੋਂ ਤੁਹਾਡੇ ਨਾਲ ਵਿਆਹ ਹੋਇਆ ਸੀਗਾ ਉਦੋਂ ਤੁਸੀਂ ਏਦਾਂ ਦੇ ਸੀ ਤੇ ਹੁਣ ਤੁਸੀਂ ਜ਼ਿਆਦਾ ਸਮਾਰਟ ਹੋ ਗਏ?
ਕਦੇ ਐਸੀਆਂ ਗੱਲਾਂ ਹੁੰਦੀਆਂ ਨਹੀਂ ਵਾਈਫ ਨਾਲ ਬੈਠ ਕੇ, ਮਤਲਬ ਜ਼ਿੰਦਗੀ ਠੀਕ ਹੈ, ਉਹਨੇ ਉਹਨੇ ਤਾਂ ਸਾਰੇ ਫੇਸ ਦੇਖੇ ਆ ਨਾ, ਇੱਕ ਮਾੜੇ ਫੇਸ ਵੀ ਦੇਖੇ ਨੇ, ਤੇ ਜਿਹੜਾ ਲਾਈਫ ਪਾਰਟਨਰ ਹੁੰਦਾ ਉਹ ਜਦ ਤੁਹਾਡਾ ਸਾਥ ਦਿੰਦਾ ਮਾੜੇ ਫੇਸ, ਤਾਂ ਆਬਵੀਅਸਲੀ ਚੰਗੇ ਫੇਸ ਨੂੰ ਇੰਜੋਏ ਕਰਦਾ ਹੀ ਹੈ। ਸੋ I think ਮੈਂ ਮਤਲਬ ਕਾਫੀ ਡਾਊਨਫਾਲ ਵੀ ਸੀਗਾ ਜ਼ਿੰਦਗੀ ਦਾ, ਜਦ ਉਹਨਾਂ ਨੇ ਮੇਰਾ ਮਾੜੇ ਟਾਈਮ ਸਾਥ ਦਿੱਤਾ।
ਜੀ।
ਤੇ ਹੁਣ ਚੰਗਾ ਹੈ, ਹੁਣ ਜਿਹੜੇ ਚੰਗੇ ਟਾਈਮ 'ਚ ਉਹਨਾਂ ਨੂੰ ਇੰਜੋਏ ਕਰਨ ਤੋਂ ਜਾਂ ਲੋਕਾਂ ਦੀਆਂ ਜਿਹੜੀਆਂ ਹੈਗੇ ਉਹਨਾਂ ਨੂੰ ਸੁਣਨ ਤੋਂ ਚੰਗਾ, ਉਹਨੂੰ ਵੀ ਚੰਗਾ ਲੱਗਦਾ ਹੋਣਾ।
ਜੀ। ਤਾਂ ਰਿਸ਼ਤੇਦਾਰਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਖੁਸ਼ ਕੌਣ ਹੋਇਆ ਸੀਗਾ ਤੁਹਾਡੀ ਇਹ ਲੁੱਕ ਦੇਖ ਕੇ, ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਤੁਸੀਂ ਇਸ ਤਰੀਕੇ ਦੇ ਨਾਲ ਮਾਡਲਿੰਗ ਕਰਨੀ ਸ਼ੁਰੂ ਕਰਤੀ ਹੈ?
ਮੇਰੀ ਤਾਂ ਜੀ ਮਾਂ ਹੀ ਹੈ ਜਿਹੜੀ ਹਮੇਸ਼ਾ ਖੁਸ਼ ਹੁੰਦੀ ਹੈ ਮੈਨੂੰ ਦੇਖ ਦੇਖ ਕੇ, ਤੇ ਉਹ ਪ੍ਰਾਈਡ ਫੀਲਿੰਗ, ਮਤਲਬ ਪਹਿਲਾਂ ਉਹਨਾਂ ਨੂੰ ਸ਼ਰਮਿੰਦਗੀ ਵੀ ਹੁੰਦੀ ਹੁੰਦੀ ਸੀਗੀ ਜਦ ਮੈਂ ਰੋਜ਼ ਫੋਟੋਆਂ ਪਾਉਂਦਾ ਹੁੰਦਾ ਸੀ, ਮੈਨੂੰ ਕੰਮ ਨਹੀਂ ਮਿਲਿਆ ਸੀਗਾ, ਕਿਉਂਕਿ ਰਿਸ਼ਤੇਦਾਰ ਦੋਸਤ ਮਜ਼ਾਕ ਉਡਾਉਂਦੇ ਹੁੰਦੇ ਸੀ।
ਜੀ।
ਤੇ ਇੱਕ ਵਾਰ ਤਾਂ ਉਹਨਾਂ ਨੇ ਮੈਨੂੰ ਬੁਲਾ ਕੇ ਕਿਹਾ ਵੀ ਸੀਗਾ, ਕਹਿੰਦੇ ਬਸ ਕਰ ਹੁਣ, ਬਹੁਤ ਦੁਨੀਆ ਮਤਲਬ ਕਹਿ ਰਹੀ ਹੈ ਇਹਨੂੰ ਬੁਢਾਪੇ 'ਚ ਕੀ ਹੋ ਗਿਆ, ਪਾਗਲ ਹੋ ਗਿਆ, ਰੋਜ਼ ਫੋਟੋਆਂ ਪਾਉਂਦਾ।
ਜੀ।
ਤੇ ਉਹੀ ਰਿਸ਼ਤੇਦਾਰ ਉਹੀ ਜਿਹੜੇ ਹੈਗੇ ਹੁਣ ਤਾਰੀਫਾਂ ਕਰਨ 'ਚ ਲੱਗੇ ਹੋਏ ਨੇ ਤੇ ਮਦਰ ਖੁਸ਼ ਹੋ ਰਹੀ ਹੈ। ਮਤਲਬ ਕਿਸੇ ਵਕਤ ਇਹ ਸੀਗਾ ਮਦਰ ਸ਼ਰਮਿੰਦਾ ਹੁੰਦੀ ਹੁੰਦੀ ਸੀ ਮੇਰੇ ਕਰਕੇ, ਤੇ ਅੱਜ ਮਦਰ ਖੁਸ਼ ਹੋ ਰਹੀ ਹੈ।
ਜੀ।
Part and parcel of life ਹੈ ਜੀ।
ਜੀ, ਤਾਂ ਕਿਸੇ ਨੇ ਜਾਂ ਸੋਸ਼ਲ ਮੀਡੀਆ ਤੇ ਜਾਂ ਫਿਰ ਤੁਹਾਨੂੰ ਫੇਸ ਟੂ ਫੇਸ ਕਿਸੇ ਨੇ ਤਾਨਾ ਵੀ ਮਾਰਿਆ ਕਿ ਇਸ ਉਮਰ 'ਚ ਲੋਕੀ ਆਪਣੇ ਘਰੇ ਬਹਿੰਦੇ ਨੇ ਜਾਂ ਫਿਰ ਕੋਈ ਹੋਰ ਕੰਮ ਬੈਠ ਕੇ ਕਰਨ ਵਾਲਾ ਕਰਦੇ, ਤੇ ਤੁਸੀਂ ਕਿਹੜੇ ਰਾਹ ਤੁਰ ਪਏ ਹੋ?
ਹਾਂਜੀ ਹਾਂ, ਇਹ ਇਹ ਚੀਜ਼ ਤਾਂ ਸੋਸ਼ਲ ਮੀਡੀਆ ਤੇ ਤਾਂ ਸੁਣਦਾ ਹੀ ਰਹਿਣਾ ਮੈਂ। ਉਹ ਜਿਹੜੀ ਟਰੋਲਿੰਗ ਹੈ ਉਹ ਤਾਂ ਹੁੰਦੀ ਰਹਿੰਦੀ ਹੁੰਦੀ ਹੈ, ਬੁੜੇ ਨੂੰ ਕੀ ਹੋ ਗਿਆ, ਬੁੜਾ ਸਮਝੇ ਨਾਲ। ਮੈਂ ਤਾਂ ਮੇਰੇ ਨਾਲ ਇੱਕ ਦੁਬਈ ਚ ਫੈਸ਼ਨ ਸ਼ੋਅ 'ਚ ਇਹ ਵੀ ਹੋਇਆ ਸੀਗਾ, ਇੱਕ ਮਾਡਲ ਇੱਥੋਂ ਇੰਡੀਆ ਤੋਂ ਗਈ ਹੋਈ ਸੀ, ਮੇਰਾ ਫੈਸ਼ਨ ਡਿਜ਼ਾਈਨਰ ਚਾਰ ਮਾਡਲ ਲੈ ਗਿਆ ਸੀ, ਇੱਕ ਮੈਂ ਸੀ, ਬਾਕੀ ਉਹ ਬੜੀ ਫੇਮਸ ਸੀਗੀ ਇੱਥੇ ਬੰਬੇ ਦੀ।
ਜੀ।
ਉੱਥੇ ਮੈਨੂੰ ਮੇਰਾ ਮੈਂ ਕਿਸੇ ਮਾਡਲ ਨਾਲ ਡਾਂਸ ਕਰ ਰਿਹਾ ਸੀਗਾ ਤੇ ਮੇਰਾ ਫੈਸ਼ਨ ਡਿਜ਼ਾਈਨਰ ਮੈਨੂੰ ਸ਼ੂਟ ਕਰ ਰਿਹਾ ਸੀ, ਤੇ ਉਹ ਇਹ ਬੈਠੀ ਤੇ ਇਹਨੂੰ ਮੈਨੂੰ ਮੇਰੇ ਇਹਨੂੰ ਫੈਸ਼ਨ ਡਿਜ਼ਾਈਨਰ ਨੂੰ ਕਹਿੰਦੀ ਕਹਿੰਦੀ ਅਬੇ ਕਿਸਕੋ ਪਕੜ ਲਾਇਆ, ਕਿਆ ਬੁੱਢੇ ਕੋ ਸਮਥਿੰਗ, ਉਹਨੇ ਐਸਾ ਕਮੈਂਟ ਕੀਤਾ।
ਜੀ।
ਉਸ ਵਕਤ ਤਾਂ ਮੈਂ ਸੁਣਿਆ ਨਹੀਂ, ਮੇਰੇ ਫੋਨ 'ਚ ਰਿਕਾਰਡ ਹੋ ਗਿਆ। ਜੇ ਮੈਂ ਰਾਤੀ ਹੋਟਲ ਗਿਆ ਨਾ, ਮੈਂ ਸੁਣੀ ਤੇ ਮੈंने ਇਹ ਵੀ ਸੁਣੀ, ਤੇ ਅਗਲੇ ਦਿਨ ਜਦ ਰਿਹਰਸਲ ਹੋਈ ਉਹ ਰਿਜੈਕਟ ਹੋ ਗਈ ਸੀ, ਮੈਂ ਪਾਸ ਹੋ ਗਿਆ ਸੀ।
ਜੀ, ਫਿਰ ਤੁਸੀਂ ਕਿਹਾ ਨਹੀਂ ਬੁੱਢਾ ਫੇਮਸ ਹੋ ਗਿਆ ਤੇ ਨਾਲੇ ਸਕਸੈਸ ਵੀ ਹੋ ਗਿਆ।
ਤੇ ਮੈਂ ਨਹੀਂ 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 ਬੰਦੇ ਨੂੰ ਦੱਸਣਾ ਨਹੀਂ ਚਾਹੀਦਾ, ਸੁਣ ਲੈ, ਇਹੋ ਜਿਹੇ ਕਮੈਂਟ ਹੈ ਜਿਹੜੇ ਇੱਕ ਕੰਨ 'ਚ ਸੁਣੇ ਦੋ ਚੋਂ ਕੱਢ ਦੇਵੇ।
ਕਦੇ ਆਪਣੇ ਕਿਸੇ ਜੋ ਤੁਸੀਂ ਸ਼ੋਅ ਕਰਦੇ ਹੋ, ਕਦੇ ਆਪਣੀ ਵਾਈਫ ਨੂੰ ਲੈ ਕੇ ਗਏ ਹੋ?
ਨਹੀਂ ਨਹੀਂ, ਕਦੇ ਆਈ ਨਹੀਂ, ਜ਼ਰੂਰ ਲੈ ਕੇ ਜਾਊਂਗਾ। ਉਹ ਕਈ ਵਾਰ ਉਹ ਆਪਣਾ ਝਿਜਕ ਵੀ ਹੁੰਦੀ ਹੈ ਨਾ ਵੀ ਉੱਥੇ ਜਿਹੜੀਆਂ ਮਾਡਲਾਂ ਹੁੰਦੀਆਂ ਨੇ ਉਹਨਾਂ ਨੂੰ ਦੇਖ ਕੇ ਉਹ ਅਨਕੰਫਰਟੇਬਲ ਨਾ ਹੋਵੇ, ਕਿਉਂਕਿ ਦੇਖੋ ਉੱਥੇ ਤਾਂ ਇੰਡਸਟਰੀ ਹੈ, ਉੱਥੇ ਜਾ ਕੇ ਤਾਂ ਤੁਸੀਂ ਮਾਡਲਾਂ ਨਾਲ you know ਵਾਕ ਵੀ ਕਰ ਰਹੇ ਹੋ, ਸਾਰਾ ਫੋਟੋਗ੍ਰਾਫਸ ਵੀ ਹੁੰਦੀਆਂ, ਫੋਟੋ ਸ਼ੂਟਸ ਹੁੰਦੇ ਨੇ, ਕਿਉਂਕਿ ਡਿਜ਼ਾਈਨਰ ਹੈ, ਉਹਨੇ ਕੱਪੜੇ ਡਿਜ਼ਾਈਨ ਕੀਤੇ ਹੁੰਦੇ ਨੇ ਤੇ ਉਹਨੇ ਅਲੱਗ-ਅਲੱਗ ਫੋਟੋ ਸ਼ੂਟਸ ਲੈਣੇ ਹੁੰਦੇ।
ਜੀ। ਜੀ। ਇੱਕ ਇਹ ਵੀ ਹੁੰਦਾ ਨਾ ਵੀ ਆਪਣੇ ਪੰਜਾਬੀਆਂ 'ਚ ਇਹ ਗੱਲ ਹੁੰਦੀ ਹੈ, ਜੇ ਘਰ ਵਾਲੀ ਨਾ ਵਿਆਹ ਤੇ ਵੀ ਚੱਲ ਘਰ ਵਾਲੇ ਨਾਲ ਚੱਲ ਜਾ, ਉੱਥੇ ਦੋ ਪੈਗ ਲਾ, ਘਰੇ ਚੱਲੋ ਫਿਰ ਦੱਸਦੇ ਆ, ਇਹ ਕੰਮ ਵੀ ਹੋ ਸਕਦਾ ਤੁਹਾਡੇ ਨਾਲ ਫਿਰ, ਹਨਾ ਵੀ ਤੁਸੀਂ ਕਰੋ ਮਾਡਲਿੰਗ ਤੇ ਘਰੇ ਜਾ ਕੇ ਆਪਾਂ ਕੱਢਾਂਗੇ ਮਾਡਲਿੰਗ।
ਹੋ ਸਕਦਾ, ਹੋ ਸਕਦਾ। ਕਹਿੰਦੇ ਚਲੋ ਫਿਲਹਾਲ ਤਾਂ ਨਹੀਂ ਹੋਇਆ, ਅੱਗੇ ਅੱਗੇ ਨੂੰ ਬਚਾ ਕੇ ਚੱਲਾਂਗਾ।
ਹੋਵੇ ਵੀ ਨਾ, ਮਤਲਬ ਵਧੀਆ ਸਪੋਰਟ ਕਰੇ ਤੁਹਾਡੀ ਵਾਈਫ।
ਹਾਂਜੀ ਹਾਂਜੀ ਹਾਂਜੀ, ਬਿਲਕੁਲ। ਚਲੋ ਜੀ।
ਤੇ ਲਾਸਟ ਸਵਾਲ ਕਰਾਂਗੇ ਕਿ ਸੋਸ਼ਲ ਮੀਡੀਆ ਤੋਂ ਤੁਸੀਂ ਫੇਮਸ ਹੋਏ, ਅੱਜ ਹਰ ਇੱਕ ਬੰਦਾ ਜਾਣਦਾ ਹੈ, ਇਸ ਤੋਂ ਇਲਾਵਾ ਤੁਸੀਂ ਹੋਰ ਕੁਝ ਕਰਦੇ ਹੋ?
ਮੈਂ ਇੱਕ ਸੋਸ਼ਲਾਈਟ ਹਾਂ ਜੀ। ਮੈਂ ਇੱਕ ਸਮਾਜ 'ਚ ਜਿਹੜੀ ਵੀ ਗਲਤ ਚੀਜ਼ਾਂ ਨੇ ਉਹਦੇ ਖਿਲਾਫ ਮੈਸੇਜ ਦਿੰਦਾ।
ਜੀ।
ਫੋਰ ਐਗਜ਼ਾਮਪਲ ਕਮਿਊਨਲ ਹਾਰਮਨੀ ਦੇ ਖਿਲਾਫ, ਮਤਲਬ ਕਮਿਊਨਲ ਹਾਰਮਨੀ ਨੂੰ ਸਪਰੈਡ ਕਰਨ ਨੂੰ, ਜਿਹੜੀ ਨਫ਼ਰਤ ਫੈਲੀ ਹੋਈ ਹੈ ਦੇਸ਼ 'ਚ ਉਹਦੇ ਖਿਲਾਫ ਮੈਂ ਇਫਤਾਰ ਪਾਰਟੀ ਕੀਤੀ ਸੀ।
ਜੀ।
ਉਹਦੇ 'ਚ ਪੋਲੀਟੀਕਲ ਲੀਡਰਸ ਖੈਰਾ ਸਾਹਿਬ ਵੀ ਸੀ, ਧਰਮਵੀਰ ਗਾਂਧੀ ਵੀ ਆਏ ਸੀ। ਇੱਕ ਸਮਾਜ ਨੂੰ ਮੈਸੇਜ ਦੇਣਾ ਸੀ ਵੀ ਤੁਸੀਂ ਆਪਣੇ ਜਿਹੜੇ ਬਰਥਡੇਜ਼ ਹੈ ਜਾਂ ਤਿਉਹਾਰ ਹੈ ਉਹ ਲੈਸ ਪ੍ਰਿਵਿਲੇਜ, ਮੈਂ ਉਹਨੂੰ ਗਰੀਬ ਬੱਚੇ ਨਹੀਂ ਕਹਾਂਗਾ, ਲੈਸ ਪ੍ਰਿਵਿਲੇਜ ਨੂੰ ਕਹਾਂਗਾ।
ਤੁਸੀਂ ਈਦ ਤੇ ਬੱਚਿਆਂ ਨਾਲ ਈਦ ਮਨਾਈ ਸੀਗੀ, ਅਸੀਂ ਵੀ ਦੇਖੀ ਸੀਗੀ ਉਹ ਵਾਲੀ ਵੀਡੀਓ।
ਹਾਂ ਹਾਂ, ਈਦ ਬੱਚਿਆਂ, ਹਾਂ ਹਾਂ, ਉੱਥੇ ਉਹਦਾ ਇੱਕ ਮੈਸੇਜ ਇਹੀ ਸੀਗਾ ਵੀ ਤੁਸੀਂ ਦੀਵਾਲੀ ਹੋਈ, ਈਦ ਹੋਈ, ਤੁਸੀਂ ਆਪਣਾ ਬਜਾਏ ਕਿ ਆਪਣੇ ਫੈਮਿਲੀ ਫਰੈਂਡਸ ਨਾਲ ਤੁਸੀਂ ਆਪਣਾ ਲੱਖਾਂ ਰੁਪਏ ਖਰਚੋ, why not go and ਉੱਥੇ ਜਾ ਕੇ ਬੱਚਿਆਂ ਨਾਲ ਆਪਣੀ ਖੁਸ਼ੀ ਵੰਡੋ, ਉਹਦੇ ਨਾਲ ਤੁਹਾਨੂੰ ਸਕੂਨ ਦੇਖੋ ਕਿੰਨਾ ਮਿਲੇਗਾ। ਤੇ ਉਹ ਵਾਲੀ ਜਿਹੜੀ ਸੀਗੀ ਵੀਡੀਓ, ਉਹ ਟੀ ਆਰ ਪੀ ਲੈਣ ਨੂੰ ਨਾ ਮੀਡੀਆ ਨੇ ਉਹ ਕਰੋੜਪਤੀ ਕਰੋੜਪਤੀ ਲਿਖਤਾ ਉਹਦੇ ਉੱਪਰ, ਤੇ ਉਸ 'ਚ ਕੁਝ ਬੰਦਿਆਂ ਨੂੰ ਸਿਰਫ ਕਰੋੜਪਤੀ ਵਾਲਾ ਵਰਡ ਦਿਖਿਆ ਉਹਦੇ 'ਚ ਤੇ ਬਾਕੀ ਸਾਰੀ ਦੁਨੀਆ ਨੂੰ ਮੈਸੇਜ ਦਿਖਿਆ ਜਿਹੜਾ ਮੈਂ ਦੇਣਾ ਚਾਹੁੰਦਾ ਸੀਗਾ।
ਜੀ।
ਤੇ ਮੈਂਟੈਲਿਟੀ ਦਾ ਅਸਰ ਹੁੰਦਾ, ਉਹ ਉਹਨਾਂ ਨੇ ਨੈਗੇਟਿਵ ਮਾਈਂਡ ਨਾਲ ਸੋਚਿਆ ਇਹ ਫੁਕਰੀ ਮਾਰਦਾ, ਹਾਲਾਂਕਿ ਮੇਰੇ ਹੱਥ 'ਚ ਨਹੀਂ ਸੀਗਾ ਉਹ ਲਿਖਾਉਣਾ, ਉਹ ਤਾਂ ਮੀਡੀਆ ਆਪਣੀ ਟੀਆਰਪੀ ਨੂੰ ਜੋ ਮਰਜ਼ੀ ਲਿਖੇਗਾ, ਬਟ ਬਾਕੀ ਜਿਹੜੀ ਸਾਰੀ ਦੁਨੀਆ ਨੇ ਉਹ ਕਰੋੜਪਤੀ ਨਹੀਂ ਦੇਖਿਆ, ਉਹ ਮੈਸੇਜ ਦੇਖਿਆ।
ਜੀ। ਜੀ। ਜੀ।
ਸੋ ਆਪਣੇ ਆਪਣਾ ਇੱਕ ਥਿੰਕਿੰਗ ਹੈ, ਮੈਂਟਲ ਜਿਹੜੀ ਤੁਹਾਡੀ ਮੈਂਟੈਲਿਟੀ ਹੈ, ਪੋਜ਼ਿਟਿਵ ਹੋਵੇ ਨੈਗੇਟਿਵ ਹੋਵੇ, ਉਹਦੇ ਨਾਲ ਬੰਦੇ ਕਮੈਂਟ ਕਰਦੇ ਨੇ, ਉਹਦੇ ਨਾਲ ਬੰਦੇ ਤੁਹਾਨੂੰ ਕਹਿੰਦੇ ਨੇ। ਤੁਸੀਂ ਇਹ ਸੋਸ਼ਲ ਮੀਡੀਆ ਤੇ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ, ਤੁਸੀਂ ਆਪਣਾ ਕੰਮ ਕਰੀ ਜਾਓ ਤੇ ਅੱਗੇ ਚੱਲੀ ਜਾਓ।
ਜੀ। ਜੀ। ਜਦੋਂ ਨਾ ਇੱਕ ਬੰਦਾ ਫੇਮਸ ਹੁੰਦਾ ਹੈ, ਹੁਣ ਜਿੱਦਾਂ ਪੰਜਾਬੀ ਐਕਟਰ ਨੇ, ਠੀਕ ਹੈ, ਬਿੰਨੂ ਢਿੱਲੋਂ ਹੋ ਗਿਆ, ਦਿਲਜੀਤ ਦੋਸਾਂਝ ਹੋ ਗਿਆ, ਇਹਨਾਂ ਦੇ ਨਾ ਜਿਹੜੇ ਰੀਅਲ ਨਾਮ ਨੇ ਕੁਝ ਹੋਰ ਨੇ। ਤੁਹਾਡਾ ਜਿਹੜਾ ਰੀਅਲ ਨਾਮ ਹੈ, ਜਦੋਂ ਹੁਣ ਤੁਸੀਂ ਫੇਮਸ ਹੋਏ ਹੋ, ਮਾਡਲਿੰਗ ਕਰਨ ਲੱਗੇ ਹੋ, ਕਿਸੇ ਨੇ ਤੁਹਾਡਾ ਨਾਮ ਚੇਂਜ ਕੀਤਾ, ਕੁਝ ਹੋਰ ਰੱਖਿਆ?
ਨਹੀਂ ਨਹੀਂ,
ਵੀ ਕੋਈ ਪਿਆਰ ਨਾਲ ਤੁਹਾਨੂੰ ਨਵਾਂ ਨਾਮ ਦਿੱਤਾ?
ਮੇਰਾ ਪਿਆਰ ਦਾ ਨਹੀਂ ਨਹੀਂ ਮੇਰਾ ਪਿਆਰ ਦਾ ਨਾਮ ਤਾਂ ਸ਼ੁਰੂ ਤੋਂ ਮੇਰਾ ਘਰ ਦਾ ਨਾਮ ਬਿੰਨੀ ਹੈ, ਤੇ ਉਹ ਮਤਲਬ ਮੇਰਾ ਜਿਹੜਾ ਫਰੈਂਡ ਸਰਕਲ ਹੈ ਜਾਂ ਮੇਰੇ ਫੈਮਿਲੀ, ਉਹ ਸਾਰੇ ਬਿੰਨੀ ਦੇ ਨਾਮ ਤੋਂ ਜਾਣਦੇ ਨੇ।
ਜੀ।
ਆ ਹੁਣ ਅਦਨਾਨ ਤੋਂ ਦੁਨੀਆ ਨੇ ਐਡੀ ਜ਼ਰੂਰ ਬਣਾਤਾ, ਐਡੀ ਐਡੀ ਸਾਰੇ ਕਹਿਣ ਲੱਗ ਗਏ, ਚੱਲੀ ਜਾਂਦਾ ਜੋ ਪਿਆਰ ਨਾਲ ਜੋ ਬੁਲਾ ਲੇ ਸਭ ਠੀਕ ਹੈ।
ਜੀ।
ਹਾਂਜੀ,
ਜੀ। ਤਾਂ ਜਿਹੜੇ ਸੋਸ਼ਲ ਮੀਡੀਆ ਦੀ ਵਰਤੋਂ ਕਰਦੇ ਨੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਹੈ ਨਾ, ਜ਼ਿਆਦਾਤਰ ਸੋਸ਼ਲ ਮੀਡੀਆ ਤੇ ਲੱਗੀ ਹੋਈ ਹੈ, ਉਹਨਾਂ ਨੂੰ ਇਹ ਕਿ ਆਪਾਂ ਰੀਲਾਂ ਬਣਾਵਾਂਗੇ ਤੇ ਫੇਮਸ ਹੋ ਜਾਵਾਂਗੇ ਨਾ। ਕੁੜੀਆਂ ਨੂੰ ਲਾ ਲਓ, ਕੁੜੀਆਂ ਚਾਹੇ ਜੋ ਮਰਜ਼ੀ ਸੋਚ ਕੇ ਵੀਡੀਓ ਬਣਾਉਂਦੀਆਂ ਨੇ ਹਨਾ, ਪਰ ਲੋਕ ਉਹਨਾਂ ਉੱਤੇ ਕਮੈਂਟ ਕਰਦੇ ਨੇ ਤੇ ਛੋਟੇ ਕੱਪੜੇ ਪਾਏ ਹੋਏ ਨੇ, ਇਹ ਐਦਾਂ ਹੈ, ਇਹ ਪਿੱਛੇ ਖੜ ਕੇ ਵੀਡੀਓ ਬਣਾਉਂਦੀ ਆ ਜਾਂ ਅੱਗੋਂ ਵੀਡੀਓ ਬਣਾਉਂਦੀ ਆ, ਬਹੁਤ ਤਰ੍ਹਾਂ ਦੇ ਕਮੈਂਟ ਆਉਂਦੇ। ਇਹੋ ਜਿਹੇ ਲੋਕਾਂ ਨੂੰ ਕੁਝ ਕਹਿਣਾ ਚਾਹੂੰਗੀ?
ਮੈਂ ਨਾ ਆਪਣੀਆਂ ਰੀਲਸ ਪਾਉਣਾ ਹੁੰਦਾ ਜਦ ਮੈਂ ਫੈਸ਼ਨ ਸ਼ੋਅ ਤੇ ਜਾਂਦਾ, ਤੇ ਉਸ ਤੋਂ ਪਹਿਲਾਂ ਮੇਕਅਪ ਹੁੰਦਾ ਹੁੰਦਾ ਸਾਡਾ, ਤੇ ਮੈਂ ਮੇਕਅਪ ਦੀ ਉਹ ਵੀਡੀਓ ਬਣਾ ਕੇ ਬੰਦਾ ਪਾ ਦਿੰਦਾ ਕਿ ਜੀ before the fashion show makeup time, ਦੁਨੀਆ ਉਹਦੇ ਉੱਪਰ ਹੀ ਕਮੈਂਟ ਕਰਦੀ ਹੈ, ਓਏ ਆਦਮੀ ਕਿਹੜਾ ਮੇਕਅਪ ਕਰਾਉਂਦਾ ਹੁੰਦਾ, ਹੁਣ ਕੀ ਜਵਾਬ ਦੇਵੇ ਐਸੇ ਬੰਦੇ ਨੂੰ ਜਿਹਨਾਂ ਨੂੰ ਪਤਾ ਹੀ ਨਹੀਂ ਹੈਗਾ।
ਜੀ। ਜੀ।
ਤੇ ਜਿੰਨੇ ਵੀ ਇਹ ਪਾਉਂਦੇ ਨੇ ਨਾ, ਇਹਨਾਂ ਨੂੰ ਇਹ ਇਹ ਸਹੀ ਡਾਇਰੈਕਸ਼ਨ 'ਚ ਨਹੀਂ ਹੈਗੇ। ਇਹ ਜਿੰਨੀ ਵੀ ਕੁੜੀਆਂ ਮੁੰਡੇ ਤੁਸੀਂ ਕਹਿ ਰਹੇ ਹੋ, ਇਹ ਸਹੀ ਤਰ੍ਹਾਂ ਨਹੀਂ ਪਾਉਂਦੇ। ਉਹ ਕਿਸੇ ਫੈਸ਼ਨ ਡਿਜ਼ਾਈਨਰ ਕੋਲ ਜਾਂ ਕਿਸੇ ਕਾਸਟਿੰਗ ਡਾਇਰੈਕਟਰ ਕੋਲ ਤਾਂ ਪਹੁੰਚਦੀ ਨਹੀਂ ਹੈ, ਉਹ ਤਾਂ ਉਹਨਾਂ ਦੇ ਦੋਸਤਾਂ ਫੈਮਿਲੀ ਤੱਕ ਹੀ ਰਹਿ ਜਾਂਦੀ ਹੈ ਉਹ ਰੀਲਾਂ।
ਜੀ। ਜੀ।
ਪਾਣਾ ਹੈ ਤਾਂ ਇੱਕ ਤੁਸੀਂ ਮਤਲਬ ਇਹ ਚੀਜ਼ਾਂ ਕਰ ਰਹੇ ਹੋ ਨਾ, ਤਾਂ ਉਹਨੂੰ ਯੂਟਿਲਾਈਜ਼ ਸਹੀ ਤਰ੍ਹਾਂ ਕਰੋ।
ਜੀ।
ਇਹ ਨਹੀਂ ਹੈ ਵੀ ਤੁਸੀਂ ਰੈਂਡਮਲੀ ਪਾਈ ਜਾਓ, ਰੈਂਡਮਲੀ ਪਾਈ ਜਾਓ, ਰੈਂਡਮਲੀ ਪਾਈ ਜਾਓ। ਅਸੀਂ ਜਦ ਪਾਣੀ ਸ਼ੁਰੂ ਕੀਤੀ ਆ, ਮੈਂਨੇ ਇਨਸ਼ੋਰ ਕੀਤਾ ਕਿ ਉਹ ਫੈਸ਼ਨ ਡਿਜ਼ਾਈਨਰਸ ਦੇ ਕੋਲ ਮੇਰੀਆਂ ਫੋਟੋਆਂ ਗਈਆਂ ਜਾਂ ਕਾਸਟਿੰਗ ਡਾਇਰੈਕਟਰਸ ਕੋਲ ਫੋਟੋਆਂ ਗਈਆਂ, ਮੈਂ ਉਹਨਾਂ ਦੇ ਕਿਸੇ ਨਾ ਕਿਸੇ ਉਹਨਾਂ ਦੇ ਨੰਬਰ ਲੈ ਕੇ ਉੱਥੇ ਤੱਕ ਪਹੁੰਚਿਆ। ਤੇ ਸਭ ਨੂੰ ਆਪਣਾ ਉਸ ਤਰ੍ਹਾਂ ਹੀ ਕਰਨਾ ਚਾਹੀਦਾ, ਐਂ ਰੈਂਡਮਲੀ ਪਾ ਕੇ ਤਾਂ ਕੋਈ ਫਾਇਦਾ ਨਹੀਂ ਹੈ ਨਾ। ਉਹਦਾ ਵੀ ਤੁਸੀਂ ਉਹੀ ਪਾਈ ਜਾਓ, ਆਪਣਾ ਵਾਹ ਵਾਹ ਲੁੱਟੀ ਜਾਓ, ਤੇ ਉਹਦਾ ਕੋਈ ਰਿਜ਼ਲਟ ਤਾਂ ਨਿਕਲੇਗਾ ਨਹੀਂ, ਫਾਇਦਾ ਕੀ ਹੈ ਫਿਰ?
ਜੀ। ਜੀ। ਤਾਂ ਤੁਹਾਨੂੰ ਵੀ ਲੋਕ ਕਮੈਂਟਾਂ ਦੇ ਵਿੱਚ ਗਾਲਾਂ ਕੱਢਦੇ ਨੇ?
ਹਾਂਜੀ, ਮੈਨੂੰ ਟਵਿੱਟਰ ਤੇ ਤਾਂ ਸਾਰਾ ਟਵਿੱਟਰ ਤੇ ਤਾਂ ਮੈਂ ਮਤਲਬ ਜਿੰਨੀ ਮੈਨੂੰ ਗਾਲਾਂ ਪੈਂਦੀਆਂ ਪੁੱਛੋ ਨਾ, ਕੀ ਕਰ ਸਕਦੇ ਹੋ ਤੁਸੀਂ? ਅਗਲੇ ਨੂੰ ਘਰ ਜਾ ਕੇ ਕੁੱਟ ਤਾਂ ਨਹੀਂ ਸਕਦੇ।
ਤਾਂ ਜਿਵੇਂ ਨਾ ਤੁਸੀਂ ਦੱਸਿਆ ਕਿ ਕਮੈਂਟ ਵੀ ਆਉਂਦੇ ਨੇ ਹਨਾ, ਤੁਹਾਨੂੰ ਕਮੈਂਟਾਂ ਦੇ ਵਿੱਚ ਲੋਕ ਗਾਲਾਂ ਕੱਢਦੇ ਨੇ, ਜਿਹੜੀਆਂ ਗਾਲਾਂ ਤੁਹਾਨੂੰ ਕੱਢੀਆਂ ਜਾਂਦੀਆਂ ਨੇ ਉਹ ਪੜ੍ਹ ਕੇ ਕੀ ਮਹਿਸੂਸ ਕਰਦੇ ਹੋ?
ਪੜ੍ਹ ਕੇ ਉਹਨੂੰ ਆਪਣੇ ਦਿਲ 'ਚ ਤਾਂ ਲੈਣੀ ਹੋਣੀ ਚਾਹੀਦੀ, ਕਿਉਂਕਿ ਅੱਜ ਕੱਲ੍ਹ ਦਾ ਨਫ਼ਰਤ ਦਾ ਮਾਹੌਲ ਹੀ ਇਸ ਤਰੀਕੇ ਨਾਲ ਬਣਿਆ ਹੋਇਆ। ਉਹ ਮਿੰਟ ਦੇ ਵਿੱਚ ਦੁਨੀਆ, ਬੱਚੇ ਹੈ, ਮੇਰੀ ਮੇਰੇ ਬੇਟੇ ਦੀ ਉਮਰ ਦੇ ਬੱਚੇ ਨੇ ਜਿਹੜੇ ਗਾਲਾਂ ਕੱਢਦੇ ਨੇ, ਉਹ ਦਿਖੀ ਲੱਗਦਾ ਮਤਲਬ, ਤੇ ਉਹ ਸਿਰਫ ਉਹਨਾਂ ਦੀ ਪੋਲੀਟੀਕਲ ਆਈਡੀਓਲੋਜੀ ਜਿਹੜੀ ਆ ਉਹ ਡਿਫਰੈਂਟ ਹੈ ਮੇਰੇ ਤੋਂ। ਮਤਲਬ ਮੈਂ ਜੇ ਕਹਿਣਾ ਵੀ ਤੁਸੀਂ ਕਮਿਊਨਲ ਪਾਰਟੀ ਨਾਲ ਨਾ ਜੁੜੋ ਇੱਕ ਆਪਣਾ, ਤੇ ਉਹ ਵਾਲੀ ਗੱਲਾਂ ਤੇ ਗਾਲੀ ਗਲੋਚ, ਮੁੱਲਾ ਸਮਥਿੰਗ ਕਟਵਾ, ਇਹ ਪਤਾ ਨਹੀਂ ਕੀ ਕੀ ਬਕਵਾਸ ਕਰਦੇ ਨੇ। ਹੁਣ ਜਾਂ ਮੈਂ ਆਪਣੀ modeling ਦੀ ਕੋਈ ਫਿਰ ਪਾਈ ਕਿ ਮੈਂ ਫੈਸ਼ਨ ਸ਼ੋਅ ਕਰਕੇ ਆਇਆ, ਮੁੱਲੇ ਕੋ ਇਹ ਹੋ ਗਿਆ, ਪਾਕਿਸਤਾਨ ਚਲਾ ਜਾ, ਇਹ ਚਲਾ ਜਾ, ਉਹ ਚਲਾ ਜਾ, ਇਹ ਤਾਂ ਅਸੀਂ ਯੂਜ਼ ਟੂ ਹੋ ਗਏ ਹਾਂ। ਮੈਨੂੰ ਤਾਂ ਕੋਈ ਫਰਕ ਨਹੀਂ ਪੈਂਦਾ। ਮੈਂ ਕਹਿੰਦਾ ਭਾਈ ਕੱਢੀ ਜਾਓ ਗਾਲਾਂ, ਮੈਂ ਆਪਣਾ ਕੰਮ ਕਰ ਰਿਹਾ, ਮੈਂ ਸਕਸੈਸਫੁਲ ਹੋ ਗਿਆ ਨਾ, ਠੀਕ ਹੈ, ਚਲੋ ਤੁਸੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ ਗਾਲਾਂ ਕੱਢਣ ਦਾ।
ਜੀ
ਇਹ ਅੱਜ ਕੱਲ੍ਹ ਦਾ ਮਾਹੌਲ ਹੀ ਐਸਾ।
ਜੀ, ਤਾਂ ਤੁਸੀਂ ਮੈਨੂੰ ਟਾਈਮ ਦਿੱਤਾ, ਧੰਨਵਾਦ ਤੁਹਾਡਾ।
Thank you very much ma'am, ਤੁਸੀਂ ਮੈਨੂੰ ਬੁਲਾਇਆ।
ਜੀ
ਅੱਗੇ ਨੂੰ ਫੇਰ ਮਿਲਦੇ ਰਹਾਂਗੇ।
ਜੀ
ਹੋਪਫੁਲੀ ਨੈਕਸਟ ਟਾਈਮ ਕੋਈ ਕਾਮਯਾਬ ਹੋ ਕੇ ਆਵਾਂ, ਕਿਸੇ ਹੋਰ ਪ੍ਰੋਜੈਕਟ ਕਰਕੇ ਆਵਾਂ, ਫਿਰ ਮਿਲਾਂਗੇ ਦੁਬਾਰਾ।
ਜੀ, ਅਸੀਂ ਵੀ ਆਸ ਕਰਦੇ ਹਾਂ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਹੁਣ ਫੇਮਸ ਹੋਏ ਹੋ, ਫਿਲਮਾਂ ਚ ਆਓ ਤੇ ਅਸੀਂ ਵੀ ਕਹਿਣ ਜੋਗੇ ਹੋਈਏ ਕਿ ਬਾਈ ਨਾ ਇਹ ਵਾਲਾ ਐਕਟਰ ਹੈ, ਉਹੀ ਹੈ ਜਿਹਦਾ ਮੈਂ ਇੰਟਰਵਿਊ ਕੀਤਾ ਸੀਗਾ।
ਚਲੋ, ਜਿਹਦਾ ਮੈਂ ਕੀਤਾ ਸੀ। ਠੀਕ ਠੀਕ ਹੈ ਜੀ, thank you very.
ਠੀਕ ਹੈ, Okay sir. ਸੋ ਇਹ ਵੀਡੀਓ ਦੇਖ ਕੇ ਤੁਹਾਨੂੰ ਕਿਵੇਂ ਲੱਗਿਆ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਤੇ ਇੱਕ ਗੱਲ ਤਾਂ ਸਿੱਖਣ ਨੂੰ ਮਿਲੀ ਹੈ ਕਿ ਜੇਕਰ ਬੰਦੇ ਦੇ ਵਿੱਚ ਜਨੂੰਨ ਹੋਵੇ ਤਾਂ ਉਹ ਕਿਸੇ ਵੀ ਉਮਰ ਦੇ ਵਿੱਚ ਵੱਡੀ ਤਰੱਕੀ ਹਾਸਲ ਕਰ ਸਕਦਾ ਹੈ।